یہ او پردوشن چل رہے چل ہیں سارے بچے بھی بمار ہو رہے ہیں میرے بھی آپ پی فیس مکر پیا میرے بھی اسی کارن ہی پیا ہے ਸਾਲ ਲੈਣਾ ਵੀ ਔਖਾ ਹੋਇਆ ਪਾਣੀ ਵੀ ਗੰਦਾ ਹੋ ਰਿਹਾ ਸਾਰਕ ਚੀਜ਼ ਕੋਈ ਚੀਜ਼ ਨਹੀਂ ਚੰਗੀ ਜਿਹੜਾ ਅਸੀਂ ਸਾਰਾ ਸਰਭੂ ਹੈ ਤੇ ਅਸੀਂ ਇਹ ਨਿਆ ਚਾਹੁੰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਫੈਕਟਰੀ ਜਾਂ ਬੰਦ ਕਰਨ ਬੰਦ ਕਰਾ ਕੇ ਜਾਵਾਂਗੇ ਜੇ ਨਾ ਬੰਦ ਕਰਗੇ ਇੱਥੇ ਹੀ ਤਰ੍ਹਾਂ ਲੱਗਾ ਸਾਰ ਸਬੰਦ ਕਰ ਬਸ ਦੇਖੋ ਪਹਿਲੇ ਵੀ ਤੁਸੀਂ ਫੈਕਟਰੀ ਕਈ ਦਿਨਾਂ ਤੋਂ ਚੱਲਦੀ ਵੀ ਲਜੀਸਾ ਪਾ ਲੱਗੀ ਪੁਰਾਣੀ ਫੇਡਿਸ ਤੋਂ ਪਹਿਲੇ ਤੁਸੀਂ ਪ੍ਰੋਟੈਸਟ ਨਹੀਂ ਕੀਤਾ ਪਹਿਲੇ ਕੋਈ ਗੱਲ ਕੀਤੀ ਕਿਸੇ ਨਾਮ ਹਾਂਜੀ ਕਰਕੇ ਗਏ ਸੀ ਗੱਲ 15 ਸੋਹਣਾ ਸਾਲ ਦਿੱਤਾ ਸੀ 15 ਦਿਨ ਦਿਨਾਂ ਦਿੱਤਾ ਸੀ ਇਹਨਾਂ ਫਿਰ ਵੀ ਕੋਈ ਅਸਰ ਨਹੀਂ ਕੀਤਾ ਨੇ ਇਹ ਪੰਦਰ ਦਿਨ ਪਹਿਲੇ ਤੋਂ ਇਸ ਕੋ ਪਹਿਲੇ ਵੀ ਤੋਂ ਦਿੱਤਾ ਸੀ ਇਹ ਮੈਂ ਅਨੁਮਾਨ ਹਾਂ ਜੀ ਬਹੁਤ ਵਧੀਆ ਆ ਚੁੱਕੇ ਆ ਸੀ ਬਹੁਤ ਵਧੀਆ ਆ ਚੁੱਕੇ ਆ ਲਿਖਤੀ ਰੂਪ ਚ ਵੀ ਦਿੱਤਾ ਸੀ ਲਿਖਤੀ ਰੂਪ ਵੀ ਚੇਹਰਾ ਦਿੱਤਾ ਸੀ ਹਾਂ ਜੀ ਦਿੱਤਾ ਸੀਗਾ ਤੇ ਕਿਹੜੀ ਜਗ੍ਹਾ ਤੇ ਬੈਠੇ ਆ ਆਪਾਂ ਫੋਖਲਪੈਣਟ 'ਚ ਬੈਠੇ ਆ ਅੱਛਾ ਏਰੀਆ ਕਿਹੜਾ ਪੰਨੇ ਏਰੀਆ ਮੰਗਲੀ ਨੀਚੀ ਮੈਮ ਕੀ ਲੱਗਦਾ ਤੁਸੀਂ ਜੇ ਰੋਜ਼ ਸਿਕਾਰ ਰਹੇ ਹੋ ਤਾਂ ਇਸ ਦੇ ਉੱਪਰ ਕੋਈ ਅਸਰ ਪਾਊਗਾ ਸਰਪਾ ਪੈਣਾ ਚਾਹੀਦਾ ਇਹਨਾਂ ਨੇ 15 ਦਿਨ ਦਾ ਟਾਈਮ ਲਿਆ ਸੀਗਾ ਤੇ ਹੁਣ 15 ਦਿਨ ਤੋਂ ਉੱਪਰ ਹੋ ਗਏ ਨੇ ਫੇਰ ਅੱਜ ਇਹਨਾਂ ਨੇ ਟਰੱਕ ਉਪਰਵਾਇਆ ਫੱਕ ਦਾ ਸਟਾਇਆ ਵਾ ਸਾਡਾ ਬੱਚਾ ਖੋਦ ਹੋ ਰ ਬ੍ਰੇਨ ਦਾ ਆਪਰੇਸ਼ਨ ਹੋਇਆ ਵਾ ਲੱਗਦਾ ਨਹੀਂ ਆਪਾਂ ਨੂੰ ਕਿਸੇ ਚੀਜ਼ ਤੋਂ ਇਤਰਾਜ਼ ਆਈ ਹੈ ਜਿਹੜੀ ਇਹ ਤੁਮਾਉਡ ਰਿਆ ਰਾਖੂ ਵੀ ਇਹਦੇ ਕਰਕੇ ਇਤਰਾਜ਼ ਆਈ ਆ ਪਾਣੀ ਇਹ ਜਿਹੜੇ ਟੈਂਪਲ ਵਾਲਾ ਪਾਣੀ ਪੀਂਦੇ ਨੇ ਪਾਣੀ ਸਾਰੇ ਘਾਸ ਤੇ ਹੀ ਆ ਜਾਨਵਰ ਵੀ ਵਿਚਾਰੇ ਖਾਂਦੇ ਨੇ ਖਾਣਾ ਖਾਂਦੇ ਨੇ ਉਹਨਾਂ ਦੇ ਵੀ ਅੰਦਰ ਜਾ ਰਹੇ ਆ ਉਹਨਾਂ ਨੂੰ ਇਨਫੈਕਟ ਹੋ ਰਿਹਾ ਤੇ ਇਨਸਾਨਾਂ ਨੇ ਤਾਂ ਹੋਣਾ ਹੀ ਹੋਣਾ ਇਸ ਫੈਕਟਰੀ ਬੰਦੀ ਸਾਹਿਬ ਜੀ ਉਸ ਟਾਈਮ ਵੀ ਵਿਰੋਧ ਕਰ ਸਕਦੇ ਉਸ ਟਾਈਮ ਨੇ ਕਿਤਾ ਉਹ ਇਸ ਸਮੇਂ ਆ ਕੇ ਇਹ ਹੁਣ ਪਹਿਲਾਂ ਪਹਿਲਾਂ ਕਰਦੇ ਆ ਇਹਨੇ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ ਅੱਛਾ ਜੀ ਹਾਂ ਜੀ ਹੁਣ ਪ੍ਰਸ਼ਾਸਨਾਂ ਕੀ ਮੰਗ ਸਾਡੀ ਸਾਡੀ ਇਹੀ ਮੰਗ ਹੈ ਵੀ ਇਹਨਾਂ ਫੈਕਟਰੀ ਨੂੰ ਬੰਦ ਕੀਤਾ ਜਾਵੇ ਠੀਕ ਹੈ ਹਾਂ ਜੀ ਇਨਾਮ ਤੁਹਾਡਾ ਮੇਰਾ ਗੁਰਨਾਮ ਸਿੰਘ ਹੈ ਮੈਂ ਮੰਦਰ ਨੀਚੇ ਪਿੰਡ ਦੇ ਵਿੱਚ ਹੈਡ ਗ੍ਰੰਤੀ ਸਿੰਘ ਹੈ ਜੀ ਅੱਛਾ ਜੀ ਦੇ ਭਾਈ ਉਹ ਅੱਜ ਫੈਕਟਰੀ ਦੇ ਬਾਹਰ ਬੈਠੇ ਕੀ ਕਾਰਨ ਲੈ ਕੇ ਜਿਹੜਾ ਫੈਕਟਰੀ ਬਾਹਰ ਬੈਠਣਾ ਪਾਇਆ ਦਾ ਕਾਰਨ ਇਹ ਮੇਰੇ ਤਕਰੀਬਨ ਨਗਰ ਦੇ ਵਿੱਚ ਆਉਣ ਤੋਂ ਵੀ ਪਹਿਲਾਂ ਕਾਫੀ ਸਾਲਾਂ ਤੋਂ ਸਰਪੰਚ ਸਾਹਿਬ ਅਤੇ ਸਾਬਕਾ ਸਰਦਾਰ ਸਮਝੋਰ ਨੂੰ ਮੌਜੂਦ ਨਹੀਂ ਇਹਨਾਂ ਨੇ ਕਾਫੀ ਸਾਲਾਂ ਤੋਂ ਉਹਨਾਂ ਨੂੰ ਲਿਖਤ ਪੱਤਰ ਵੀ ਦਿੱਤਾ ਸੀ ਬੇਨਤੀ ਵੀ ਕੀਤੀ ਸੀ ਵੀ ਇਹ ਬੰਦ ਕੀਤਾ ਜਾਵੇ ਜਿਸ ਦੇ ਕਾਰਨ ਸਾਡੇ ਨਗਰ ਦੇ ਵਿੱਚ ਸਾਨੂੰ ਸਾਹ ਲੈਣ ਦੇ ਵਿੱਚ ਸਾਨੂੰ ਪਾਣੀ ਪੀਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਸਾਡੇ ਨਗਰ ਦਾ ਪਾਣੀ ਸਾਫ਼ ਨਹੀਂ ਹੈਗਾ ਔਰ ਅਸੀਂ ਜਦੋਂ ਨਗਰ ਤੋਂ ਤੁਸੀਂ ਆਪ ਤੁਰ ਕੇ ਜਾ ਸਕਦੇ ਹੋ ਅੱਖਾਂ ਦੇ ਵਿੱਚ ਸੁਆਹ ਪੈਂਦੀ ਹੈ ਜਿੱਦਣਾ ਸਰੀਰ ਦਾ ਕਾਫੀ ਨੁਕਸਾਨ ਹੁੰਦਾ ਸੋ ਅਸੀਂ ਤਾਂ ਇਹੀ ਮੰਗ ਕਰਦੇ ਆਂ ਵੀ ਇਹ ਫੈਕਟਰੀ ਹੋਣੀ ਵੈਸੇ ਤਾਂ ਇਹ ਨਗਰ ਦੇ ਵਿੱਚ ਇੱਥੇ ਰਹਿ ਰਹੇ ਆਂ ਅਸੀਂ ਸਾਡੇ ਨੇੜੇ ਇਦਾਂ ਦੀ ਫੈਕਟਰੀ ਕੋਈ ਹੋਣੀ ਨਹੀਂ ਚਾਹੀਦੀ ਇਹਨਾਂ ਨੂੰ ਕੋਈ ਏਰੀਆ ਸਾਫ਼ ਦੇਖਣਾ ਜਿੱਦੇ ਜਿੱਥੇ ਇਹਨਾਂ ਦਾ ਕੰਮ ਇਦਾਂ ਦਾ ਚੱਲ ਸਕੇ ਤੇ ਅਸੀਂ ਇਹੀ ਮੰਗ ਕਰਦੇ ਵੀ ਬੰਦ ਹੋਣੀ ਚਾਹੀਦੀ ਏ ਵੀ ਜਿਹਦੇ ਨਾਲ ਸਾਡੇ ਛੋਟੇ ਬੱਚਿਆਂ ਦਾ ਸਾਡੇ ਨਗਰ ਦਾ ਇਦਾਂ ਨੁਕਸਾਨ ਨਾ ਹੋ ਉਸ ਦੇ ਕੋਈ ਇਹੇ ਖਿਲਾਫ ਪਹਿਲੇ ਲੱਕੇ ਭਾਈ ਉਹਨਾਂ ਨੇ ਵੀ ਇਹੇ ਖਿਲਾਫ ਸਾਡਾ ਦੱਸ ਸੀ ਉਹਦਾ ਵੀ ਹੱਲਾ ਜ ਨਹੀਂ ਉਹ ਜਿਵੇਂ ਤੁਸੀਂ ਦੀਰੋ ਸੰਤ ਸਿਚੀਵਾਲ ਸਾਹਿਬ ਵੀ ਇਹ ਬੁੱਟੇ ਦਰਿਆ ਤੇ ਕੰਮ ਕਰ ਰਹੇ ਨੇ ਬਟ ਅੱਜ ਤੁਹਾਨੂੰ ਕੀ ਕਰਨ ਲੈ ਗਏ ਤੁਸੀਂ ਇੱਥੇ ਬੈ ਕੇ ਪੱਕਾ ਹੀ ਬੈ ਕੇ ਤੁਸੀਂ ਜਿਵੇਂ ਕੋਈ ਸਰਕਾਰਾਂ ਜੀ ਚੰਗੀਆਂ ਹੁਣ ਤਾਂ ਸਭ ਕੁਝ ਹੋ ਸਕਦਾ ਇਹ ਪੰਜਾਬ ਪ੍ਰਦੂਸ਼ਣ ਬੋਰਡ ਨੂੰ ਇਹਨਾਂ ਨੂੰ ਇਦਾਂ ਦੀ ਪਰਵਾਹ ਵੀ ਨਹੀਂ ਦੇਣੀ ਚਾਹੀਦੀ ਪਹਿਲਾਂ ਤਾਂ ਇਹਨਾਂ ਦੇ ਬਾਹਰ ਕੋਈ ਲਿਖਤ ਪੱਤਰ ਹੋਣਾ ਚਾਹੀਦਾ ਵੀ ਇਹਨਾਂ ਨੂੰ ਅਥਾਰਟੀ ਮਿਲੀ ਹੋਈ ਹੈ ਇਹ ਬਿਲਕੁਲ ਬੇਨਿਆਦ ਆਪਣੀ ਵੱਲ ਚਲਾ ਰਿਹਾ ਇਹ ਜਿਹਦੇ ਨਾਲ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਔਰ ਸਾਡੇ ਨਗਰ ਦੀ ਵਿੱਚ ਕਿੰਨਾਂ ਦੀਆਂ ਬਿਮਾਰੀਆਂ ਫਿਰ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ ਨਗਰ ਦੀ ਕਿੰਨੀ ਕੁ ਸਫਾਈ ਕਰ ਲਵਾਂਗੇ ਕਿੰਨੇ ਕੁ ਅਸੀਂ ਬਦਲਾਵ ਕਰ ਲਵਾਂਗੇ ਜੇ ਸਾਡੇ ਆਲੇ-ਦਾਲੇ ਸਾਡਾ ਸਾਫ਼ ਨਹੀਂ ਹੈਗਾ ਤੇ ਪ੍ਰਸ਼ਾਸਨ ਨੇ ਦਲਾ ਦਿੱਤਾ ਤੁਸੀਂ ਹਾਂਜੀ ਪ੍ਰਸ਼ਾਸਨ ਨੇ ਦਲਾ ਦਿੱਤਾ ਹਾਂਜੀ ਹਾਂਜੀ ਪ੍ਰਸ਼ਾਸਨ ਪਹਿਲਾਂ ਵੀ ਆਇਆ ਸੀਗਾ ਔਰ ਪੱਤਰਕਾਰ ਵੀ ਪਹਿਲਾਂ ਬਹੁਤ ਪਹੁੰਚੇ ਆ ਸਾਰੇ ਨਗਰ ਦੇ ਸੰਗਤ तकरीबन ਦੋ ਤਿੰਨ ਵਾਰੀ ਸਿੱਧਰਨਾਲਾ ਸਾਰੇ ਸੰਗਤ ਨਗਰ ਜਿੰਦ ਕੱਟੀ ਹੋ ਕੇ ਆਉਂਦੀ ਹੈ ਪਰ ਸਾਡੇ ਆਉਣ ਦਾ ਕੋਈ ਸੱਟਾ ਨਿਕਲਦਾ ਨਾ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਦੇ ਪਹਿਲੇ ਵੀ ਤਰਨਾਲਾ ਆਏ ਸੀ ਅਸੀਂ ਤਾਂ ਸਾਲ ਹੈ ਤਰਨਾਲੇ ਦੇ ਨਾਲ ਬੈਠੇ ਆ ਜੀ ਕੋਈ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਆ ਬੇਨਤੀ ਕਰਦੇ ਆ ਹੁਣ ਤੱਕ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਸੀਗਾ ਉਹ ਵੀ ਕਹਿ ਕੇ ਵੀ ਤੁਸੀਂ ਦੇਖੋ ਇਹਨਾਂ ਕੀ ਸੱਟਾ ਨਿਕਲਦਾ ਇਹਨਾਂ ਦਾ ਹੁਣ ਪੰਜਾਬ ਪ੍ਰਦੂਸ਼ਨ ਬੋਰਡ ਦੀ ਜਿਹੜੀ ਟੀਮ ਹੈ ਅੰਦਰ ਗਈ ਹੋਈ ਹੈ ਨਗਰ ਦੇ ਵਿੱਚ ਜਾ ਕੇ ਸਾਰੀ ਉਹਨਾਂ ਨੇ ਜਾਂਚ ਕੀਤੀ ਹੈ ਸਕੂਲ ਦੇ ਵਿੱਚ ਜਾ ਕੇ ਜਿੱਥੇ ਵਿੱਚੇ ਪੜ ਰਹੇ ਹੈ ਉਹਨਾਂ ਦਾ ਮਿੱਡੇ ਮ ਵਾ ਗੰਦ ਪੈ ਰਹੇ ਜਿਹੜਾ ਉਹਦੇ ਅੰਦਰ ਗੱਲਬਾਤ ਵੀ ਫੈਕਟਰੀ ਵਾਲੇ ਨਾਲ ਕੋਈ ਗੱਲਬਾਤ ਹੋਈ ਹੈ ਨਹੀਂ ਉਹ ਹੋਣ ਆਏ ਅਸੀਂ ਸਵੇਰੇ ਬੈਠੇ ਆਂ ਦਿੱਤੂਪ ਦੇ ਵਿੱਚ ਕਿਸੇ ਨੇ ਇੱਥੇ ਰੋਟੀ ਨਹੀਂ ਖਾਦੀ ਸਵੇਰ ਸਭ ਤੋਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਆਣ ਕੇ ਇੱਥੇ ਬੈਠੇ ਆਂ ਦਰਿਆ ਮਿਸ਼ਾ ਕੇ ਸ਼ਾਂਤ ਵੀ ਟੰਗ ਦੇ ਨਾਲ ਔਰ ਤਾਂ ਅੰਦਰ ਬੈਠੇ ਉਹਨਾਂ ਨਾਲ ਗੱਲਬਾਤ ਕਰਦੇ ਉਹਨੂੰ ਕੀ ਹੁੰਦਾ ਦਿਖਦੇ ਆ ਜੀ ਹਾਂਜੀ ਸਰਪੰਚ ਸਾਹਿਬ ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨਾਂ ਕੇ ਜੋ ਆਜੇ ਫੈਕਟਰੀ ਦੇ ਮਾਰ ਤੁਸੀਂ ਬੈਠੋ ਜਿਹੜੀ ਸਵਾ ਉੱਡ ਰਹੀ ਹੈ ਉਹਦੇ ਬਾਰੇ ਲੰਘਦਾ ਜੀ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਪਰ ਸਾਡੀਆਂ ਮੰਗਾਂ ਪੂਰੀਆਂ ਹੋ ਨਹੀਂ ਰਹੀਆਂ ਸਿਰਫ ਸਾਨੂੰ ਇੱਕ ਦਿਲਾਸਾ ਦੇ ਕੇ ਤੋਂ ਭੇਜ ਦਿੱਤਾ ਜਾਂਦਾ ਵੀ ਕੁਝ ਦਿਨਾਂ ਦੇ ਵਿੱਚ ਹੱਲ ਹੋ ਜਾਊਗਾ ਪਰ ਉਹ ਹੱਲ ਹੋਇਆ ਨਹੀਂ ਅੱਜ ਉਸ ਇੰਨੇ ਦਿਲਾਸਿਆਂ ਦੇ ਨਾ ਪੂਰਾ ਹੁੰਦੇ ਦੇ ਕੇ ਅਸੀਂ ਆ ਕੇ ਇੱਥੇ ਦਰੀਆਂ ਵਜਾ ਕੇ ਬੈਠ ਗਏ ਆ ਵੀ ਜਦੋਂ ਤੱਕ ਸਾਡਾ ਪ੍ਰੋਪਰ ਹੱਲ ਕਰ ਦੋਗੇ ਉਦੋਂ ਅਸੀਂ ਚਲਾਂਗੇ ਅਸੀਂ ਸਵੇਰੇ 8 ਵਜੇ ਦੇ ਇੱਥੇ ਬੈਠੇ ਆ ਹੁਣ ਤਕਰੀਬਨ 11:30 ਵਜੇ ਦਾ ਸਮਾਂ ਹੋ ਚੁੱਕਿਆ ਮਾਲਕ ਹੁਣ ਪਹੁੰਚਿਆ ਪਰ ਪ੍ਰੋਜੈਕਸ਼ਨ ਬੋਰਡ ਵੀ ਬੈਠਿਆ ਅੰਦਰ ਬੰਦ ਕਮਰਾ ਮੀਟਿੰਗ ਹੋ ਰਹੀ ਆ ਹੋਣ ਕੀ ਹੋਣਾ ਕੀ ਨਹੀਂ ਹੋਣਾ ਉਹ ਪਤਾ ਨਹੀਂ ਆ ਪਰ ਫਿਰ ਵੀ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਾਣਾ ਕਿ ਤੇਰੀ ਦੇ ਵਿੱਚ ਕਿੰਨੀ ਫੈਕਟਰੀਆਂ ਆ ਜੋ ਇਸ ਤਰੀਕੇ ਦੇ ਕੰਮ ਕਰ ਰਟਾਈਆਂ ਨੇ ਜਾਂ ਜਿਹੜਾ ਕੰਮ ਕਰ ਰਹੀ ਨੇ ਫੈਕਟਰੀਆਂ ਕਿੰਨੀ ਫੈਕਟਰੀਆਂ ਨੇ ਡਾਈੰਗ ਦੀਆਂ ਫੈਕਟਰੀਆਂ ਦਾ 8-10 ਨੇ ਜੀ ਇੱਥੇ ਨੇ ਜਿਹੜੀਆਂ ਨੇ ਪਰ ਤਿੰਨ ਫੈਕਟਰੀਆਂ ਨੇ ਜਿਹੜੀਆਂ ਮਤਲਬ ਬਹੁਤ ਹੀ ਲਾਪਰਵਾਹੀ ਨਾਲ ਚੱਲਦੀਆਂ ਨੇ ਉਹਨਾਂ ਨੂੰ ਕਿਸੇ ਦੀ ਵੀ ਕੋਈ ਸਿਹਤ ਬਾਰੇ ਧਿਆਨ ਨਹੀਂ ਹੈਗਾ ਉਹ ਮਤਲਬ ਸ਼ਰਿਆਮ ਸਾਰੇ ਰੂਲਾਂ ਦੀਆਂ ਦੱਜੀ ਆਡਰੀਆਂ ਨੇ ਉਹ ਹੁਣ ਪਤਾ ਨਹੀਂ ਉਹਨਾਂ ਦੇ ਨਾਲ ਕੌਣ ਮਿਲਿਆ ਹੋਇਆ ਹੈ ਕਿਹਦੇ ਪਾਵਰ ਤੇ ਚੱਲਦੀਆਂ ਨੇ ਉਹ ਅੱਛਾ ਜੀ ਅੱਜ ਇਹੇ ਕਰਕੇ ਜਦੋਂ ਸਾਡੀ ਕਿਤੇ ਵੀ ਬਾਹਰ ਨਹੀਂ ਚੱਲੀ ਅਸੀਂ ਪੋਲੂਸ਼ਨ ਬੋਰਡ ਨੂੰ ਵੀ ਬਾਰ-ਬਾਰ ਕੰਪਲੀਟਾਂ ਕਰੀਆਂ ਠੀਕ ਹੈ ਆਖਰਕਾਰ ਅੱਜ ਅਸੀਂ ਇੱਥੇ ਆ ਕੇ ਪਹੁੰਚੇ ਠੀਕ ਹੈ ਤੇ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨਾਂ ਕੇ ਜੀ ਵੀ ਪੋਲੂਸ਼ਨ ਬੋਰਡ ਵੀ ਪਹੁੰਚਿਆ ਵਾ ਤੇ ਇਹਨੇ ਲੋਕ ਦਿਖਾ ਦੇਣ ਉਹਨਾਂ ਆਖੀ ਮੰਗ ਕਰਦੇ ਅਸੀਂ ਪੋਲੂਸ਼ਨ ਬੋਰਡ ਤੋਂ ਵੀ ਤੇ ਫੈਕਟਰੀਆਂ ਤੋਂ ਵੀ ਮੰਗ ਕਰਦੇ ਜਿਹੜੀਆਂ ਆ ਚੌਲਾਂ ਦੀ ਉਹ ਫੱਕ ਜਾਲਦੇ ਆ ਇਹ ਅਸੀਂ ਜਾਲਣ ਨਹੀਂ ਦੇਣੀ ਇਹ ਨਾ ਜ ਐਸਡੀ ਸੈਮਸ ਹੋ ਜਾਣਗੇ ਨਹੀਂ ਅਸੀਂ ਬੈਠੇ ਆ ਤੁਹਾਡੀ ਫੈਕਟਰੀ ਬਾਹਰ ਇਹ ਲੋਕ ਧਰਮਲਾਕੇ ਬੈਠੇ ਕਾਰਨ ਹੀ ਲੈ ਗਏ ਆ ਕਾਰਨ ਸਰ ਇਸ ਤਰ੍ਹਾਂ ਆ ਜਿਹੜੇ ਸਾਨੂੰ ਮਨਜ਼ੂਰੀਆਂ ਵੀ ਮਿਲੀਆਂ ਹੋਈਆਂ ਔਰੇ ਵਾਸਤੇ ਧੱਕਾ ਕਰੀ ਜਾਂਦੇ ਅਸੀਂ ਨਵੀਂ ਨਹੀਂ ਚਲਾਉਂਦੇ ਸੀ ਜਦੋਂ ਜਸਤੀ ਪੂਰੇ ਸ਼ਹਿਰ ਦੀ ਰਾਖ ਜਾਂ ਹਵਾ ਨਾਲ ਉੜ ਕੇ ਪਿੱਡੇ ਚੰਗੀ ਪਈ ਆ ਤੇ ਔਰ ਵਿੱਚ ਇਹ ਗੰਦੇ ਜੀ ਤੁਹਾਡੀ ਫੈਕਟਰੀ ਆ ਰਹੀ ਹੈ ਤੁਸੀਂ ਇਹਨਾਂ ਨਾਲ ਕੋਈ ਗੱਲਬਾਤਾਂ ਕੀਤੀ ਫਾਟੇ ਫੈਕਟਰੀ ਬਾਹਰ ਕਿਉਂ ਬੱਡੀ ਆ ਨਹੀਂ ਫੈਕਟਰੀ ਵੀ ਉਧਰ ਵੀ ਜਾ ਕੇ ਬੈਠ ਸਕਦੇ ਥਾਡੀ ਫੈਕਟਰੀ ਬਾਹਰ ਸੋਲੂਸ਼ਨ ਵਾਲੇ ਆਏ ਸੀ ਜੀ ਉਹ ਆਪਣਾ ਜੋ ਪੱਖ ਰੱਖਣਗੇ ਅਸੀਂ ਉਸ ਸਾਫ਼ ਦੇ ਜੱਟਾਂਗੇ ਠੀਕ ਹੈ ਤੇ ਪਰਿਵਾਰ ਐਲੀਕੇਸ਼ਨ ਆਰਡਰ ਸੀ ਪਤਨੇ ਜਿਲ੍ਹੇ ਦੇ ਬਾਕੀ ਜੋ ਮਰਜ਼ੀ ਜਿਲਾ ਸਕਦੇ ਹੋ ਹੋਰ ਕੰਮ ਕਰ ਸਕਦੇ ਹੋ ਬਟ ਸਰ ਹੋਰ ਸ਼ੂਟ ਟਾਈਮ ਟੂ ਟਾਈਮ ਦੇ ਦੋ ਮਹੀਨੇ ਬਾਅਦ ਪੁੱਛਿਆ ਹੁੰਦਾ ਸੀ ਦੋ ਮਹੀਨੇ ਬਾਅਦ ਪੁੱਛੰਦਾ ਸੀ ਉੱਤੀ ਅਸੀਂ ਸਰਵੰਤ ਠੀਕ ਹੈ ਹੁਣ ਪਰਿਵਾਰ ਨੂੰ ਕੇਸ ਆਪਸ ਵਿੱਚ ਜਿਹੜੇ ਫਾਟੇ ਵੱਲ ਹਜੇ ਪਲੂਸ਼ਨ ਬੋਰਡ ਵੱਲੀ ਅੱਗੇ ਗਏ ਆ ਉਹਨਾਂ ਨੂੰ ਪੁੱਛ ਲਾਂਗੇ ਜੀ ਕਿ ਅਸੀਂ ਨੋਮਸੋਰ ਲਗਾਈਏ ਤੇ ਲਗਵਾਵਾ ਕਿ ਜੀ ਇਸੋ ਇਹਨਾਂ ਦੀ ਜੋ ਕੰਪਲੀਟ 에ਅਰ ਪੋਲੂਸ਼ਨ ਦੀ ਕੰਪਲੇਂਟ ਆਈ ਹੈ ਅਸੀਂ ਉਹ ਪਿੰਡਾਲਿਆ ਦੀ ਪ੍ਰੋਬਲਮ ਅਸੀਂ ਸਾਰੀ ਦੇਖ ਲਈ ਹੈ ਪ੍ਰੋਬਲਮ ਜੈਨੂਇਨ ਹੈ ਅਸੀਂ ਇੱਥੇ ਜੋ ਬਣਦੀ ਕਾਰਵਾਈ ਆਪਣੇ ਰੂਲਾਂ ਮੁਤਾਬਕ ਹੋ ਅਸੀਂ ਕਰਾਂਗੇ ਤੇ ਦੂਜਾ ਅਸੀਂ ਇੰਡਸਟਰੀ ਨੂੰ ਮਤਲਬ ਇਹ ਹੈ ਕਿ ਉਹ ਆਪਣੇ ਸੈਂਟਰੀ ਅਰੇਂਜਮੈਂਟ ਕਰਨ ਤਾਂ ਕਿ ਕੋਈ ਕਿੰਤ ਕੋਈ ਵਸਨੀਕ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ ਸਰ ਤੁਹਾਡੇ ਸਾਹਮਣੇ ਪਿੰਡਾਲਿਆ ਨੂੰ ਦਿੱਕਤ ਹੈਗੀ ਹੈ ਸਰ ਬਿਲਕੁਲ ਹੈਗੀ ਹੈ ਬਿਲਕੁਲ ਜੈਨੂਇਨ ਪ੍ਰੋਬਲਮ ਹੈ ਅਸੀਂ ਵਿਜ਼ਿਟ ਕਰ ਲਈ ਹੈ ਸਾਰਾ ਅਸੀਂ ਇਹਦੀ ਅਗਲੀ ਕਾਰਵਾਈ ਭੇਜ ਦਾਂਗੇ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜਾ ਖਾਣਾ ਤੁਹਾਨੂੰ ਲੱਗਦਾ ਤੁਹਾਨੂੰ ਕਿਸ ਤਰੀਕੇ ਇੰਤਰਾਮ ਉਹ ਕੋਈ ਭੈਣ ਥਾਣਾ ਜੀ ਪੁਲਿਸ ਚੋਂ ਕੀ ਈਸ਼ਵਰ ਕਲੋਨੀ ਅੱਛਾ ਜੀ ਤੁਹਾਨੂੰ ਕਿਸ ਤਰੀਕੇ ਇੰਤਰਾਮ ਮਿਲ ਸੀਗੇ ਧਰਨਾ ਲੱਗਿਆ ਜਾਂ ਕੋਈ ਹਮਲਾਵਾ ਹੋ ਰਿਹਾ ਤਾਂ ਕਿਸ ਤਰੀਕੇ ਹਮੋਂ ਤੇ ਮੋਣੀ ਆਏ ਸੀ ਅੱਛਾ ਜੀ ਤੇ ਸੁਪੰਨ ਸਾਹਿਬ ਕਹਿੰਦੇ ਵੀ ਅਸੀਂ ਆਪਣਾ ਰੋਸ ਜਿ ਦਿਟਾਉਣਾ ਅੱਛਾ ਜੀ ਸਾਡੀ ਆ ਪ੍ਰੋਬਲਮ ਵੀ ਸਾਡੇ ਘਰਾਂ ਦੇ ਸਵਾਹ ਉੱਡ ਕੇ ਆਉਂਦੀ ਹੈ ਜੀ ਫਾਈਟਿੰਗ ਦੇਖੀ ਆ ਦੀ ਤੇ ਤੁਸੀਂ ਆ ਕੇ ਮਤਲਬ ਇਹ ਦੇਖੋ ਵੀ ਕੋਈ ਇਹ ਪਾਰਟੀ ਨੂੰ ਪਰੌੜਨ ਆ। ਇਹ ਕਿੱਥੇ ਕਰਕੇ ਤਾਨਣਾ ਲੱਗਿਆ ਕਿਸੇ ਦਾ ਕੈਪੀਟਲ? ਇਹ ਸਾਠੇ ਜੀ ਫੈਕਟਰੀ ਹੈ ਤਾਂ ਜੈਨ ਸਾਹਿਬ ਦੀ ਫੈਕਟਰੀ ਹੈ ਕੋਈ ਤੁਹਾਡੇ ਵਾਸਤੇ। ਤੇ ਫੈਕਟਰੀ ਮਾਲਕ ਮੌਕੇ ਤੇ ਆਏ ਸੀ। ਫੈਕਟਰੀ ਮਾਲਕ ਮੌਕੇ ਤੇ ਖੜੇ ਵੀ ਆ। ਅੱਛਾ ਜੀ। ਇਹਨਾਂ ਨਾਲ ਗੱਲਬਾਤ ਹੀ ਬੈਠਕ ਹੋਈ ਆ। ਅੱਛਾ ਜੀ। ਹੁਣ ਵੇਖੋ ਆਪਸ ਵਿੱਚ ਕੀ ਸੰਧੀ ਆਪਣੀ ਕਰਦੇ ਕੀ ਕੀ। ਕਰਨ ਹੀ ਰੀਆ ਤਾਮਾ ਲਾਉਂਦਾ ਨਾ ਤਾਂ ਕਿਸੇ ਕਰਨ ਲਾਉਂਦਾ ਕਹਿੰਦੇ ਜੀ ਮੰਗਲੀਏ ਪੰਚਾਇਤ ਵਾਹ ਇੰਦੇ ਵੀ ਸਾਡੇ ਘਰਾਂ ਦੇ ਵਿੱਚ ਦਾ ਜੇ ਪ੍ਰੋਫਿਸ਼ਨ ਨਾਲ ਆਉਂਦਾ ਵਾ ਸਵਾਬ ਵਗੈਰਾ ਉੱਟ ਕੇ ਆਉਂਦੀ ਅਸੀਂ ਕੱਪੜੇ ਸੁੱਕੜੇ ਪਾਉਦੇ ਉਹ ਹਨ ਪ੍ਰੋਬਲਮ ਆਉਂਦੀ ਆ ਬਾਕੀ ਮਾਵਾ ਮੇਰ ਸਰ ਜੀ ਬਾਹਰ ਹੁਣ ਕੀ ਮੰਗ ਹੈ ਇਹਨਾਂ ਦੀ ਕੀ ਕਾਰਵਾਈ ਕੀਤੀ ਮੰਗੇ ਇਹਦੇ ਦਸਾ ਜੀ ਪ੍ਰੋਫਿਸ਼ਨਪੋਰਟ ਵਾਲੇ ਆ ਇਹਨਾਂ ਉਹਨਾਂ ਆਪਣਾ ਪੱਖ ਰੱਖਿਆ ਨਾ ਆਪਣਾ ਪੱਖ ਰੱਖਿਆ ਵੀ ਕੋ 10 ਮਿੰਟ ਤੱਕ ਤਾਂ ਦੱਸ ਦਿੰਦੇ ਕੀ ਜੋ ਵੀ ਪੱਖ ਹੋਵੇ ਤਾਂ ਝਟਖੜ ਖਾਣਿਆ ਕੀ ਕੋਈ ਹੰਗਾਮਾ ਤਾਂ ਨਹੀਂ ਹੋ ਰਿਹਾ ਇੱਥੇ ਕੋਈ ਹੰਗਾਮਾ ਹੋ ਰਿਹਾ ਸੰਗਾ ਕੋਈ ਵੇ ਮੇਹ ਮੇਰੀ ਕੋ ਗੱਲ ਨਹੀਂ ਸਾਰਾ ਕੁਝ ਕੰਟਰੋਲ ਬਿਲਕੁਲ ਛਾਪਿਆ